Amritsar ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਏ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 3 ਕਿਲੋ ਅਫੀਮ, ਇੱਕ ਰਿਵਾਲਵਰ, ਇੱਕ ਰਾਈਫਲ 12 ਬੋਰ ਤੇ ਇੱਕ ਰਾਈਫਲ ਸਪਰਿੰਗ ਫੀਲਡ ਦੀ ਬਰਾਮਦ ਕੀਤੀ ਗਈ ਏ। ਇਹਦੇ ਨਾਲ ਨਾਲ 20,000 ਰੁਪਏ ਦੀ ਡਰੱਗ ਮਨੀ ਤੇ ਇੱਕ ਫੋਰਚੂਨਰ ਗੱਡੀ ਤੇ ਦੋ ਮੋਬਾਈਲ ਵੀ ਬਰਾਮਦ ਕੀਤੇ ਗਏ ਨੇ। ਡੀਸੀਪੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਇਹ ਦੋਵੇਂ ਜਿਹੜੇ ਤਸਕਰ ਨੇ, ਇਹਨਾਂ ਦੀ ਪਛਾਣ ਸੁਰਜੀਤ ਸਿੰਘ ਵਾਸੀ ਪਿੰਡ ਭੱਗੂਪੁਰ, ਜ਼ਿਲ੍ਹਾ ਤਰਨਤਾਰਨ, ਇਸ ਦੀ ਉਮਰ 44 ਸਾਲ ਤੇ ਇਹ 10ਵੀਂ ਤੱਕ ਪੜ੍ਹਿਆ ਹੋਇਆ ਹੈ। ਦੂਸਰਾ ਜਿਹੜਾ ਦੋਸ਼ੀ ਹੈ ਉਹ ਗੁਰਕੀਰਤ ਸਿੰਘ ਹੈ, ਵਾਸੀ ਹਰਗੋਬਿੰਦਪੁਰਾ, ਗੁਰੂ ਕੀ ਵਡਾਲੀ, ਛੇਹਰਟਾ ਦਾ ਰਹਿਣ ਵਾਲਾ ਹੈ। ਇਹ 12ਵੀਂ ਤੱਕ ਪੜ੍ਹਿਆ ਤੇ ਕਿਸੇ ਮੈਡੀਕਲ ਸਟੋਰ ਤੇ ਕੰਮ ਕਰਦਾ ਹੈ। ਡੀਸੀਪੀ ਨੇ ਦੱਸਿਆ ਕਿ ਇੱਕ ਪੁਖਤਾ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਜਿਹੜੇ ਵਿਅਕਤੀ ਨੇ ਇਹ ਝਾਰਖੰਡ ਤੋਂ ਹਥਿਆਰ ਲਿਆਉਂਦੇ ਸਨ ਤੇ ਇੱਥੇ ਆ ਕੇ ਵੇਚਦੇ ਸਨ। ਇਹਨਾਂ ਕੋਲੋਂ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ, ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ। ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ, ਐਸਪੀ ਸਾਹਿਬ ਵਿਰਕ ਸਾਹਿਬ, ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਗ ਸਿੰਘ ਸੀਆਈਏ ਦੇ ਜਿਹੜੇ ਇੰਚਾਰਜ ਆ, ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ, ਜਿਹਦੇ ਤਹਿਤ ਦੋ ਬੰਦੇ, ਸੁਰਜੀਤ ਸਿੰਘ ਜਿਹੜਾ ਆ ਇਹ ਭੱਗੂਪੁਰ ਹੈ ਅਜਨਾਲੇ ਦੇ ਵਿੱਚ ਪਿੰਡ, ਐਂਡ ਇਹਦੇ ਨਾਲ ਗੁਰਕੀਰਤ ਆ ਵਡਾਲੀ ਇੱਥੇ ਛੇਹਰਟੇ ਦਾ। ਇਹ ਦੋ ਜਾਣਿਆਂ ਨੂੰ ਅਰੈਸਟ ਕੀਤਾ ਆ ਔਰ ਇੱਕ FIR 17 number NDPS act ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਓਪੀਅਮ ਔਰ ਤਿੰਨ ਵੈਪਨ ਨੇ, ਇੱਕ 32 ਬੋਰ ਰਿਵਾਲਵਰ ਆ, ਇੱਕ ਸਪਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ 20,000 ਦੀ ਡਰੱਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ, ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਇਹਨਾਂ ਦੇ ਉੱਪਰ ਪਹਿਲੇ ਵੀ ਕੋਈ ਮੁਕੱਦਮੇ ਦਰਜ ਨੇ?
ਉਮਰ ਕਿੰਨੀ?
ਜਿਹੜਾ ਸੁਰਜੀਤ ਸਿੰਘ ਹੈ ਜੀ, ਇਹ 44 ਸਾਲ ਹੈ ਇਹਦੀ ਏਜ ਔਰ ਗੁਰਕੀਰਤ ਯੰਗ ਮੁੰਡਾ ਆ, ਉਹ 21 ਸਾਲ ਆ। ਜਿਹੜਾ ਸੁਰਜੀਤ ਹੈ, ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਉਂਡ ਆ, ਸਰਾਏ ਅਮਾਨਤ ਖਾਂ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਓਪੀਐਮ ਦਾ 2014 ਦਾ। ਔਰ ਇਹ ਜਿਹੜਾ ਮੁੰਡਾ ਯੰਗ ਆ, ਨੈਚੁਰਲੀ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ 'ਚ ਰੁਝਾਨ ਹੈਗਾ, ਇਹਨੇ ਉਹਨੂੰ ਨਾਲ ਲਾ ਲਿਆ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ, ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ। ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ।
ਸਰ, ਕੋਈ ਗੱਡੀ ਵੀ ਬਰਾਮਦ ਹੋਈ ਹੈ ਇਹਨਾਂ ਦੀ?
ਫੋਰਚੂਨਰ ਇੱਕ ਗੱਡੀ ਵੀ ਹੈ ਜੀ ਜਿਹਦੇ
ਬਾਹਰ ਦਾ ਨੰਬਰ ਹੈ ਜਾਂ ਜਾਲੀ ਨੰਬਰ ਲਗਾਇਆ ਇਹਨਾਂ ਨੇ?
ਨਹੀਂ, ਉਹ ਹਾਲੇ ਚੈੱਕ ਕਰ ਰਹੇ ਜੀ ਉਹਦੇ ਕਾਗਜ਼।
ਫਾਰਵਰਡ ਲਿੰਕ ਕੋਈ?
ਜਿਹੜੇ ਹਾਲੇ ਤੱਕ ਤਾਂ ਸਿਰਫ ਇਹ ਸੀ, ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਬੈਕਵਰਡ ਲਿੰਕਸ ਤੋਂ ਇਹ ਗੱਲ ਆਈ ਹੈ ਵੀ ਇਹ ਝਾਰਖੰਡ ਤੋਂ ਆਈ ਹੈ। ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ, ਉਹ 'ਚ ਝਾਰਖੰਡ ਘੱਟ ਆਇਆ। ਔਰ ਵੈਸੇ ਇਨ ਜਿਹੜੀ ਹਿਸਟਰੀ ਹੈ ਇਹਦੀ NDPS ਦੀ, ਉਹ 'ਚ ਅੱਗੇ ਵੀ ਉੱਥੋਂ ਸਪਲਾਈ ਹੁੰਦੀ ਰਹੀ ਹੈ, ਪਰ ਸਾਡੇ ਆ ਰੀਸੈਂਟਲੀ ਕੇਸਿਸ 'ਚੋਂ ਇਹ ਕੇਸ ਆਇਆ।
ਵੈਪਨ ਸਰ ਲੀਗਲ ਕਿੰਨੇ?
ਵੈਪਨ ਵੈਸੇ ਇਹਦੇ ਕੋਲ ਲਾਇਸੈਂਸ ਹੈਗਾ ਆ, ਪਰ ਐਕਸਪਾਇਰ ਆ, ਇਸ ਕਰਕੇ ਐਟ ਪ੍ਰੈਜ਼ੈਂਟ ਇਹ ਇਲੀਗਲ ਵੈਪਨ ਹੀ ਨੇ।
ਠੀਕ ਹੈ।